ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਹਾਜ਼ਰ ਫੇਰ ਹੋ ਰਹੇ ਹਾਂ, ਕੁਛ ਤੇ ਕਰੋ ਵਿਚਾਰ। ਪਿੱਛੇ ਆਪਾਂ ਜਿੰਨੇ ਵੀ ਐਪੀਸੋਡ ਕੀਤੇ ਆ, ਤੁਸੀਂ ਬੜੇ ਪਸੰਦ ਕੀਤੇ, ਬੜਾ ਹੁੰਗਾਰਾ ਮਿਲਿਆ, ਤੁਸੀਂ ਬਹੁਤ ਉਹਦੇ ਉੱਤੇ ਅਮਲ ਵੀ ਕਰ ਰਹੇ ਹੋ ਤੇ ਬੜਾ ਵਧੀਆ TRP ਵੀ ਆ ਰਹੀ ਹੈ। ਤੇ ਅੱਜ ਅਸੀਂ ਪ੍ਰੋਗਰਾਮ ਲੈ ਕੇ ਜਿਹੜਾ ਆਏ ਹਾਂ ਕੁਛ ਤੇ ਕਰੋ ਵਿਚਾਰ, ਇਹਦੇ ਵਿੱਚ ਆਪਾਂ ਗੱਲ ਕਰਾਂਗੇ ਭਾਈਚਾਰੇ ਬਾਰੇ। ਭਾਈਚਾਰਾ, ਤਕਰੀਬਨ ਗੋਰਿਆਂ ਨੇ ਸਾਡੇ ਤੇ ਰਾਜ ਕੀਤਾ 100 ਸਾਲ ਤੋਂ ਜ਼ਿਆਦਾ, ਤੇ ਬਹੁਤ ਜ਼ਿਆਦਾ ਭਾਈਚਾਰੇ ਨਾਲ ਹੀ ਆਪਾਂ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ। ਅੰਗਰੇਜ਼ਾਂ ਨੇ ਇਸ ਗੱਲ ਦਾ ਫਾਇਦਾ ਉਠਾਇਆ ਕਿ ਅਸੀਂ ਇਸ ਦੇਸ਼ ਦੇ ਉੱਤੇ ਜ਼ਿਆਦਾ ਦੇਰ ਰਾਜ ਤਾਂ ਹੀ ਕਰ ਸਕਦੇ ਹਾਂ ਜੇ ਇਹਨਾਂ ਨੂੰ ਆਪਾਂ ਪਾੜ ਕੇ ਰੱਖੀਏ, ਡਿਵਾਈਡ ਐਂਡ ਰੂਲ ਕਰ ਦਈਏ। ਅੰਗਰੇਜ਼ਾਂ ਦਾ ਬੀਜਿਆ ਹੋਇਆ ਜਿਹੜਾ ਬੀਜ ਹੈ, ਉਹ ਹਾਲੇ ਤੱਕ ਚੱਲ ਰਿਹਾ। ਪਰ ਇੰਨੇ ਫਸਾਦ ਹੋਏ, ਇੰਨੀਆਂ ਸ਼ਹੀਦੀਆਂ ਹੋਈਆਂ, ਇੰਨਾ ਸਾਡੇ ਦੇਸ਼ ਦਾ ਨੁਕਸਾਨ ਹੋਇਆ, ਤੇ ਸਾਡੇ ਲੋਕਾਂ ਨੂੰ ਹੁਣ ਸਮਝ ਲੱਗਣੀ ਸ਼ੁਰੂ ਹੋ ਗਈ ਹੈ ਕਿ ਭਾਈਚਾਰਾ ਬਹੁਤ ਜ਼ਰੂਰੀ ਹੈ। ਜਾਤ ਪਾਤ ਧਰਮ ਸਭ ਆਪਣੀ ਜਗ੍ਹਾ ਤੇ ਨੇ, ਪਰ ਭਾਈਚਾਰਾ ਹੋਣਾ ਬਹੁਤ ਜ਼ਰੂਰੀ ਹੈ। ਅੱਜ ਸਾਡੇ ਦੇਸ਼ ਵਿੱਚ ਭਾਈਚਾਰਾ ਨਾ ਹੁੰਦਾ, ਸ਼ਾਇਦ ਪੰਜਾਬ ਖਤਮ ਹੀ ਹੋ ਜਾਂਦਾ। ਜਿਹੜੇ ਪੰਜਾਬੀ ਹਰ ਜਗ੍ਹਾ ਖੜ੍ਹੇ ਹੁੰਦੇ, ਅੱਜ ਉਹ ਮੁਸੀਬਤ 'ਚ ਹੈ, ਤੇ ਇਹਨਾਂ ਨਾਲ ਭਾਈਚਾਰਾ ਬਣਾਈਏ ਤੇ ਉਹ ਭਾਈਚਾਰਾ ਨਜ਼ਰ ਆਇਆ। ਇਸ ਕਰਕੇ ਤੁਹਾਨੂੰ ਦੋਸਤੋ, ਭਾਈਚਾਰਾ ਲਫ਼ਜ਼ ਜਿਹੜਾ ਇੱਕ ਲਫ਼ਜ਼ ਹੈ ਕਿ ਕਦੀ ਇਹ ਨਹੀਂ ਸੋਚਣਾ, ਕਿਉਂਕਿ ਜਦੋਂ ਇਨਸਾਨ ਪੈਦਾ ਹੋਇਆ, ਹਰ ਇਨਸਾਨ ਦੇ ਖੂਨ ਦਾ ਰੰਗ ਸੇਮ ਹੈ। ਕਿਸੇ ਦਾ ਬੀ ਪੋਜ਼ੀਟਿਵ ਹੈ, ਕਿਸੇ ਦਾ ਓ ਪੋਜ਼ੀਟਿਵ ਹੈ, ਉਹ ਵੱਖਰੀ ਗੱਲ ਹੈ। ਪਰ ਹਰ ਧਰਮ 'ਚ, ਹਰ ਮਜ਼ਹਬ 'ਚ, ਹਰ ਜਾਤ ਵਿੱਚ ਇਹ ਸਾਰੇ ਖੂਨ ਦੇ, ਬਲੱਡ ਦੇ ਸਰਕਲ ਆਉਂਦੇ ਨੇ। ਕਈ ਵਾਰੀ ਆਪਾਂ ਕਿਸੇ ਜਾਤ ਨਾਲ ਨਫ਼ਰਤ ਕਰਦੇ ਹਾਂ, ਜੀ ਮੈਂ ਇਹਦੀ ਥਾਲੀ 'ਚ ਰੋਟੀ ਨਹੀਂ ਖਾਣੀ, ਨਹੀਂ ਜੀ ਮੈਂ ਇਹਦਾ ਹੱਥ ਦਾ ਪੱਕਿਆ ਨਹੀਂ ਖਾਣਾ। ਪਰ ਜਦੋਂ ਮੁਸੀਬਤ ਆਉਂਦੀ ਹੈ, ਸੱਟ ਫੇਟ ਲੱਗਦੀ ਹੈ ਤੇ ਜਦੋਂ ਖੂਨ ਦੀ ਜ਼ਰੂਰਤ ਹੁੰਦੀ ਹੈ, ਉਦੋਂ ਆਪਾਂ ਕਦੀ ਨਹੀਂ ਸੋਚਿਆ, ਭਾਈ ਖੂਨ ਦੇ ਕੇ ਜਿਹੜਾ ਗਿਆ ਸੀ ਉਹਦੀ ਜਾਤ ਕੀ ਸੀ, ਖੂਨ ਦੇ ਕੇ ਜਿਹੜਾ ਗਿਆ ਸੀ ਉਹਦਾ ਮਜ਼ਹਬ ਕੀ ਸੀ। ਅਸੀਂ ਮਤਲਬੀ ਇਨਸਾਨ ਹਾਂ। ਇਸ ਕਰਕੇ ਦੋਸਤੋ, ਹਮੇਸ਼ਾ ਯਾਦ ਰੱਖੋ, ਪਤਾ ਨਹੀਂ ਕਿਸ ਟਾਈਮ ਤੇ ਕਿਸ ਵਕਤ ਕਿਹਦੀ ਲੋੜ ਪੈ ਸਕਦੀ ਹੈ। ਕਹਿੰਦੇ ਰੱਬ ਨੇੜੇ ਕਿ ਘਸੁੰਨ। ਦੇਖੋ, ਸਭ ਤੋਂ ਨੇੜੇ ਆਪਣਾ ਪੜੋਸੀ ਹੈ। ਪੜੋਸੀ ਦੀ ਕੀ ਜਾਤ ਹੈ, ਕੀ ਪਾਤ ਹੈ, ਕਿਸ ਧਰਮ ਨੂੰ ਮੰਨਦਾ ਹੈ, ਪਰ ਪੜੋਸੀ ਨਾਲ ਬਣਾ ਕੇ ਰੱਖਣੀ ਬਹੁਤ ਜ਼ਰੂਰੀ ਹੈ। ਤੁਹਾਡੇ ਤੇ ਕੋਈ ਮੁਸੀਬਤ ਆ ਜਾਂਦੀ ਹੈ ਇੱਕਦਮ, ਤੁਸੀਂ ਆਵਾਜ਼ ਮਾਰੋਗੇ, ਭੱਜ ਕੇ ਜਾਓਗੇ ਤੇ ਪੜੋਸੀਆਂ ਦਾ ਦਰਵਾਜ਼ਾ ਖੜਕਾਓਗੇ। ਗੱਡੀ ਦੀ ਲੋੜ ਪੈ ਸਕਦੀ ਹੈ, ਕਿਸੇ ਚੀਜ਼ ਦੀ ਲੋੜ ਪੈ ਸਕਦੀ ਹੈ, ਕਿਸੇ ਦਵਾਈ ਦੀ ਲੋੜ ਪੈ ਸਕਦੀ ਹੈ, ਬਜ਼ੁਰਗਾਂ ਨੂੰ ਹਸਪਤਾਲ ਲਿਜਾਣ ਦੀ ਲੋੜ ਪੈ ਸਕਦੀ ਹੈ। ਇਸ ਕਰਕੇ ਪੜੋਸੀਆਂ ਨਾਲ ਭਾਈਚਾਰਾ ਰੱਖੋ, ਕਿਸੇ ਵੇਲੇ ਮੁਸੀਬਤ ਆਵੇ ਤੇ ਹੈਲਪ ਦੀ ਲੋੜ ਪੈ ਸਕਦੀ ਹੈ। ਦੋਸਤੋ, ਭਾਈਚਾਰੇ ਦੇ ਬਾਰੇ ਦੇ ਵਿੱਚ ਗੱਲਾਂ ਨਾਲ ਸਮਝਾਉਣਾ ਬੜਾ ਔਖਾ ਹੈ। ਆਓ ਇੱਕ ਛੋਟਾ ਜਿਹਾ ਕਲਿੱਪ ਦੇਖਦੇ ਹਾਂ। ਓ ਹੈਲੋ।
اوہ دلیپ دے منڈے دا ایکسیڈنٹ ہو گیا۔
او ہو ہو ہو۔ کداں، ਠੀਕ اے؟
ہاں، نہیں، اوہ بلڈ دی لوڑ اے یار۔ کہ تیرا بلڈ گروپ کیہڑا؟
میں بی پازیٹو۔
AB positive چاہیدا یار، کداں کریے؟
تہاڈا کیہڑا؟
میرے تے AB positive اے، پر اوہناں میں بلڈ چیک کیتا، کہندے تینوں شوگر زیادہ ہیگی اے، تیرا بلڈ چلنا نہیں گا، کیونکہ اوہ ینگ منڈا تے نالے فریش بلڈ چاہیدا۔
دلپریت نوں پچھ لیندے آں۔
ہاں جی، ہاں جی بھا جی، کیا؟
تیرا بلڈ گروپ کیہڑا؟
میرا او پازیٹو۔
یار بڑا لکی یار، او پازیٹو ساریاں نوں دتا جاندا۔ ویری گڈ، اک منٹ نال چل۔
نہیں، کتھے چلیے، کتھے؟
اوہ دلیپ دے منڈے دا ایکسیڈنٹ ہو گیا یار، اوہنوں بلڈ دی لوڑ۔ او پازیٹو جیہڑا بلڈ گروپ اے نا، اوہ ساریاں نوں لگ جاندا۔
او چاؤ، میں پاگل آں؟ اوہنوں خون دین تر پواں، دسو۔
کی ہویا؟
ایہہ تہانوں نہیں پتا میرا نال کنا جھگڑا چلدا رہیا۔ مساں مکان خالی کرایا، کتے کچہریاں جا کے نبیڑا کرایا، پر تسیں کہندے خون دین تر پئے یار، چنگے بندے تسیں۔
یار، کمال دی گل کرن ڈیا۔ اوہ ਬੰਦਾ ਮਰਨ ਡਿਆ وا تے توں اپنے مکان دی گل ਕਰਨ ਡਿਆ، ਸ਼ਰਮ ਕਰ ਯਾਰ۔
او ਯਾਰ، آپاں اوہنوں نہیں دساں گے توں بلڈ دتا، پر او پازیٹو بلڈ چل جائے گا، اگلے جان بچ جائے گی یار۔
ਯਾਰ، ਇਨਸਾਨੀਅਤ ਆਪਣੀ ਜਗ੍ਹਾ ਹੈਗੀ ਆ, جیہڑی ਲੜਾਈ ਆਪਣੀ ਜਗ੍ਹਾ।
بھائی چارہ اپنی جگہ۔ یار، ਬੰਦਾ مردا پیا، توں کردا کی یار؟
صحیح گل آ، تسیں اکھاں کھول تیاں میریاں نا۔ بھائی چارہ اپنی جگہ تے دشمنی اپنی جگہ۔
ایہہ گلاں اسیں بعد چ کراں گے، پہلاں فٹافٹ چلیے، آ جا۔ بھائی چارہ گھر توں شروع ہوندا۔ بھائی کی ہوندا؟ بھرا۔ بہت سارے گھراں چ دیکھیا، سکے بھراواں دی آپس چ نہیں بندی تے باہر بھائی چارہ رکھیا ہوندا۔ جوائنٹ فیملی سسٹم ہوندا سی جدوں، سارے بڑا انجوائے کردے سی۔ اک گھر چ ٹی وی لگا ہوندا سی، سارے گھر دے اوسے ٹی وی تے دیکھدے ہوندے سی تے خرچہ وی گھٹدا سی۔ سانجھی رسوئی ہوندی سی تے خرچہ وی گھٹدا سی۔ تے اج جدوں سارے وکھرے وکھرے ہو گئے آ، سب نوں اپنی کار دی لوڑ اے، اپنے سکوٹر دی لوڑ اے، اپنے وکھرے اے سیاں دی لوڑ اے، وکھرے سوندے نیں، لڑدے نیں۔ ڈیوائیڈ جدوں ہوندے نیں بھرا آپس دے وچ لڑ لڑ کے، لڑ لڑ کے سب کجھ ختم ہو جاندا۔ تے جدوں آپاں دوبارہ کدی اکٹھے ہوندے آں تے اک دوجے کول شرم آندی ملن واسطے۔ بھائی چارہ پہلاں گھروں شروع کرو کہ بھراواں ਦੇ ਵਿੱਚ ਇਤਫਾਕ ਹੋਣਾ ਬਹੁਤ ਜ਼ਰੂਰੀ ਹੈ۔ ਜੇ ਭਰਾ ਵੱਖਰੇ ਹੋ ਜਾਂਦੇ ਤੇ ਮਾਂ ਪਿਓ ਵੀ ਰੁਲ ਜਾਂਦੇ ਨੇ, ਕਦੀ ਇੱਕ ਭਰਾ ਕੋਲ ਜਾ ਕੇ ਰਹਿੰਦੇ, ਕਦੀ ਦੂਜੇ ਭਰਾ ਕੋਲ ਜਾ ਕੇ ਰਹਿੰਦੇ। ਇੱਥੋਂ ਤੱਕ ਕਈ ਵਾਰੀ ਦੇਖਿਆ, ਮਾਂ ਪਿਓ 15 ਦਿਨ ਇੱਕ ਭਰਾ ਘਰ ਰਹਿੰਦੇ, 15 ਦਿਨ ਦੂਜੇ ਭਰਾ ਘਰ ਰਹਿੰਦੇ। ਜੇ ਇਹਨਾਂ ਦਾ ਭਾਈਚਾਰਾ ਹੋਵੇ, ਜਿਨ੍ਹਾਂ ਬਜ਼ੁਰਗਾਂ ਨੇ ਸਾਨੂੰ ਇਸ ਲੈਵਲ ਤੇ ਪਹੁੰਚਾਇਆ, ਸਾਨੂੰ ਰੋਟੀ ਖਾਣ ਜੋਗਾ ਰੱਖਿਆ, ਉਹਨਾਂ ਨੂੰ ਰੱਜ ਕੇ ਰੋਟੀ ਮਿਲੇ। ਭਰਾ ਇਕੱਠੇ ਰਵੋ, ਭਾਈਚਾਰਾ ਰੱਖੋ ਤੇ ਤੁਹਾਡੇ ਮਾਂ ਪਿਓ ਵੀ ਰੁਲਣਗੇ ਨਹੀਂ। ਕਲੋਨੀਆਂ ਦੇ ਪਾਰਕ ਦੇਖੇ ਨੇ, ਕੋਈ ਬੂਟੇ ਨਹੀਂ ਲੱਗੇ, ਕੋਈ ਦਰਖਤ ਨਹੀਂ ਲੱਗੇ, ਕੋਈ ਹਵਾ ਨਹੀਂ ਆ ਰਹੀ, ਬਹੁਤ ਬੁਰਾ ਹਾਲ ਹੈ, ਕੂੜਾ ਵੀ ਉੱਥੇ ਸੁੱਟਿਆ ਹੋਇਆ। ਜੇ ਅਸੀਂ ਭਾਈਚਾਰੇ 'ਚ ਰਹੀਏ, ਸਾਰੀ ਕਲੋਨੀ, ਸਾਰਾ ਮੁਹੱਲਾ ਰਲ ਕੇ ਇਕੱਠੇ ਹੋ ਕੇ ਥੋੜ੍ਹੇ ਥੋੜ੍ਹੇ ਪੈਸੇ ਪਾਈਏ ਤੇ ਅਸੀਂ ਆਪਣੇ ਮੁਹੱਲੇ ਨੂੰ ਖੂਬਸੂਰਤ ਬਣਾ ਸਕਦੇ ਹਾਂ ਤੇ ਮੁਹੱਲੇ ਦੀ ਵੈਲਿਊ ਵੀ ਵੱਧ ਜਾਂਦੀ ਹੈ, ਉਸ ਜਗ੍ਹਾ ਦੀ ਪ੍ਰਾਪਰਟੀ ਦੀ ਵੈਲਿਊ ਵੀ ਵੱਧ ਜਾਂਦੀ ਹੈ। ਇਹ ਭਾਈਚਾਰੇ ਦਾ ਰਿਜ਼ਲਟ ਆ।
ਤੇ ਜਿਵੇਂ ਕਹਿੰਦੇ ਆ, ਹਰ ਇੱਕ ਮਨੁੱਖ ਲਾਵੇ ਇੱਕ ਰੁੱਖ, ਤੇ ਜੇ ਅਸੀਂ ਸਾਰੇ ਰਲ ਕੇ ਆਪਣੇ ਪਾਰਕ ਨੂੰ ਡਿਵੈਲਪ ਕਰ ਸਕਦੇ ਹਾਂ, ਉੱਥੇ ਦਰਖਤ ਲਾ ਸਕਦੇ ਹਾਂ, ਉੱਥੇ ਦਰਖਤਾਂ ਨੂੰ ਆਪਾਂ ਪਾਣੀ ਇਕੱਠੇ ਰਲ ਕੇ ਦੇ ਸਕਦੇ ਹਾਂ, ਖਾਦ ਪਾ ਸਕਦੇ ਹਾਂ, ਤਾਂ ਜੋ ਆਪਣਾ ਮੁਹੱਲਾ ਖੂਬਸੂਰਤ ਬਣੇ। ਹੁਣ ਭਾਈਚਾਰੇ ਦਾ ਰਿਜ਼ਲਟ ਦੱਸਦੇ ਹਾਂ। ਘਰ 'ਚ ਕੋਈ ਬਿਮਾਰੀ ਆ ਜਾਂਦੀ ਹੈ, ਤੁਹਾਨੂੰ ਇਹ ਪਤਾ ਕਿ ਆਪਣੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਪੈਸੇ ਦੀ ਵੈਲਿਊ ਇਸ ਕਰਕੇ ਹੈ, ਇਸ ਕਰਕੇ ਪੈਸੇ ਇਕੱਠੇ ਕਰਨੇ ਪੈਂਦੇ ਆ। ਜਦੋਂ ਵੀ ਕਿਸੇ ਦੇ ਘਰ 'ਚ ਬਿਮਾਰੀ ਆਉਂਦੀ ਹੈ, ਸਾਰਾ ਪੈਸਾ ਖਤਮ ਹੋ ਜਾਂਦਾ, ਬੱਚਿਆਂ ਦੇ ਵਿਆਹਾਂ ਜੋਗਾ ਵੀ ਨਹੀਂ ਬਚਦਾ, ਧੀਆਂ ਦੇ ਵਿਆਹਾਂ ਜੋਗਾ ਵੀ ਨਹੀਂ ਬਚਦਾ। ਜੇ ਅਸੀਂ ਭਾਈਚਾਰਾ ਬਣਾ ਕੇ ਰੱਖਦੇ ਹਾਂ, ਆਪਾਂ ਜਿਸ ਤਰ੍ਹਾਂ ਇੱਕ ਵਿਆਹ ਹੁੰਦਾ, ਵਿਆਹ 'ਤੇ ਸਾਰੇ ਜਣੇ ਆਪਾਂ ਸ਼ਗਨ ਪਾਉਣ ਜਾਂਦੇ ਹਾਂ, ਉਹ ਸ਼ਗਨ ਇੱਕ ਵਿਆਹ ਦੇ ਵਿੱਚ ਇੱਕ ਹੈਲਪ ਵੀ ਹੋ ਜਾਂਦੀ ਹੈ ਤਾਂ ਸਾਰੇ ਜਣੇ ਇਕੱਠੇ ਹੋ ਕੇ ਉਸ ਨੂੰ ਇੰਜੋਏ ਵੀ ਕਰਦੇ ਆ, ਭੰਗੜਾ ਵੀ ਪਾਉਂਦੇ ਹਾਂ। ਤੇ ਅਸੀਂ ਕਹਿੰਦੇ ਭਾਈਚਾਰੇ ਦੇ ਵਿੱਚ ਇੱਕ ਨਵੀਂ ਚੀਜ਼ ਲਾਈ ਜਾਵੇ। ਸ਼ਗਨ ਖੁਸ਼ੀ ਵੇਲੇ ਨਹੀਂ ਚਾਹੀਦਾ, ਖੁਸ਼ੀ ਵੇਲੇ ਸਾਡੀ ਪਰੰਪਰਾ ਚੱਲਣ ਦਿਓ। ਇੱਕ ਨਵੀਂ ਪਰੰਪਰਾ ਸ਼ੁਰੂ ਕਰੀਏ, ਇੱਕ ਇਹੋ ਜਿਹਾ ਭਾਈਚਾਰਾ ਬਣਾਈਏ, ਜਦੋਂ ਤੁਹਾਡੇ ਮੁਹੱਲੇ 'ਚ ਜਾਂ ਰਿਸ਼ਤੇਦਾਰੀ 'ਚ ਕੋਈ ਬੰਦਾ ਬਿਮਾਰ ਹੋ ਜਾਂਦਾ, ਉਸ ਦਾ ਪਤਾ ਲੈਣ ਜਾਓ। ਅਸੀਂ ਫਰੂਟ ਦਾ ਲਿਫਾਫਾ ਲੈ ਜਾਂਦੇ ਹਾਂ, ਉਹ ਇੱਦਾਂ ਹੀ ਪਹਿਲਾਂ ਭਰੇ ਭਰੇ ਲਿਫਾਫੇ ਹੋ ਜਾਂਦੇ। ਚੁੱਪ ਕਰਕੇ ਉਹਦੇ ਸਿਰਹਾਣੇ ਦੇ ਥੱਲੇ ਇੱਕ ਲਿਫਾਫੇ 'ਚ ਜਿੰਨੇ ਪੈਸੇ ਦੇ ਸਕਦੇ ਹੋ ਦਿਓ। ਜੇ ਇਹ ਪਰੰਪਰਾ ਭਾਈਚਾਰੇ ਨਾਲ ਸ਼ੁਰੂ ਹੋ ਜਾਵੇ ਤੇ ਸਾਡਾ ਦੇਸ਼ ਬਹੁਤ ਖੁਸ਼ਹਾਲ ਹੋ ਜਾਏਗਾ। ਬਹੁਤ ਸਾਰੀ ਦੁਨੀਆ 'ਚ ਲੋਕ ਦੁਨੀਆ ਛੱਡ ਕੇ ਚਲੇ ਜਾਂਦੇ ਆ ਸਿਰਫ ਪੈਸੇ ਦੀ ਕਮੀ ਕਰਕੇ, ਕਿ ਪੈਸਾ ਨਹੀਂ ਹੈਗਾ ਆਪਰੇਸ਼ਨ ਕਰਾਉਣ ਵਾਸਤੇ, ਪੈਸਾ ਨਹੀਂ ਹੈਗਾ ਇਲਾਜ ਵਾਸਤੇ। ਇਹ ਇੱਕ ਨਵੀਂ ਪਰੰਪਰਾ ਅਗਰ ਆਪਾਂ ਸ਼ੁਰੂ ਕਰ ਦਿੰਦੇ ਹਾਂ ਤੇ ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗੇਗਾ ਭਾਈਚਾਰਾ ਕੀ ਹੁੰਦਾ। ਉਸ ਵੇਲੇ ਆਪਾਂ ਬਿਲਕੁਲ ਇਹ ਨਹੀਂ ਦੇਖਣਾ, ਜਾਤ ਨਹੀਂ ਦੇਖਣੀ, ਪਾਤ ਨਹੀਂ ਦੇਖਣੀ, ਧਰਮ ਨਹੀਂ ਦੇਖਣਾ, ਸਿਰਫ ਇਹ ਦੇਖਣਾ ਕਿ ਇਹ ਬੰਦਾ ਬਿਮਾਰ ਹੈ, ਇਹ 'ਤੇ ਖਰਚਾ ਬਹੁਤ ਜ਼ਿਆਦਾ ਆ ਰਿਹਾ। ਸਾਰਾ ਮੁਹੱਲਾ ਰਲ ਕੇ ਭਾਵੇਂ ਸਲਾਹ ਕਰ ਲਏ ਕਿ ਕਿੰਨੇ ਕਿੰਨੇ ਪੈਸੇ ਆਪਾਂ ਪਾਈਏ, ਇਕੱਠੇ ਜਾ ਕੇ ਵੀ ਦਿੱਤੇ ਜਾ ਸਕਦੇ ਆ। ਤੇ ਜੇ ਪਰੰਪਰਾ ਬਣ ਗਈ ਲਿਫਾਫੇ 'ਚ ਪੈਸੇ ਪਾ ਕੇ ਉਹਦੇ ਸਿਰਹਾਣੇ ਥੱਲੇ ਰੱਖ ਕੇ ਆਉਣ ਦੀ, ਤੇ ਕਿੱਡੀ ਵਧੀਆ ਪਰੰਪਰਾ। ਦੋਸਤੋ, ਭਾਈਚਾਰੇ ਦਾ ਟੌਪਿਕ ਇਸ ਤਰ੍ਹਾਂ ਦਾ ਕਿ ਇੱਕ ਬੜਾ ਸੰਜੀਦਾ ਜਿਹਾ ਟੌਪਿਕ ਹੈ, ਹਾਸੇ ਵਾਲੀ ਆਪਾਂ ਗੱਲ ਤੇ ਨਹੀਂ ਕਰ ਸਕਦੇ। ਆਓ ਇੱਕ ਛੋਟਾ ਜਿਹਾ ਕਲਿੱਪ ਦੇਖਦੇ ਹਾਂ, ਥੋੜ੍ਹਾ ਹੱਸ ਵੀ ਲਈਏ।
ਓ ਭਾਜੀ ਯਾਰ, ਸੌਰੀ ਯਾਰ ਭਾਈ। ਓ ਭਾਜੀ।
ਯਾਰ, ਸੌਰੀ ਯਾਰ ਤੂੰ।
ਯਾਰ ਭਾਈ, ਬ੍ਰੇਕ ਨਹੀਂ ਲੱਗੀ ਯਾਰ, ਸੌਰੀ ਯਾਰ।
ਓ ਯਾਰ, ਤੂੰ ਕੀ ਕਰਦਾ ਯਾਰ? ਤੂੰ ਕਮਾਲ ਦੀ ਗੱਲ ਕਰਦਾ ਪਿਆ।
ਚੰਗੀ ਭਲੀ ਤੁਹਾਨੂੰ ਸੌਰੀ ਕਹੀ ਜਾਂਦਾ ਯਾਰ।
ਓ ਯਾਰ, ਤੂੰ ਦੇਖ ਕੇ ਗੱਡੀ ਚਲਾ ਯਾਰ, ਕਮਾਲ।
ਭਾਈ, ਮੈਨੂੰ ਬੈਲੈਂਸ ਹੀ ਨਹੀਂ, ਬ੍ਰੇਕ ਨਹੀਂ ਲੱਗੀ ਯਾਰ।
ਓ ਚੱਲ ਯਾਰ, ਤੂੰ ਸੌਰੀ ਮੰਨਦਾ ਪਿਆ ਨਾ, ਆਪਣੀ ਗਲਤੀ ਮੰਨਦਾ ਪਿਆ ਨਾ। ਜਾ ਯਾਰ, ਛੱਡਿਆ ਤੈਨੂੰ, ਜਾ। ਜੇ ਮੈਂ ਤੈਨੂੰ ਛੱਡਣਾ ਨਹੀਂ ਸੀ ਸੱਚੀ।
ਕਿੱਧਰ, ਕਿੱਧਰ, ਕਿੱਧਰ? ਕੀ ਹੋਇਆ?
ਬਾਈਕ ਦਾ ਬੈਲੈਂਸ ਨਹੀਂ ਹੋਇਆ ਤੇ ਪੈਰ ਤੇ ਮਾਰਤਾ।
ਮੈਂ ਕਿਹੜਾ ਜਾਣ ਕੇ ਮਾਰੀ ਯਾਰ।
ਚਲੋ ਛੱਡੋ ਭਾਜੀ, ਸੌਰੀ ਕਹਿ ਤਾ।
ਸੌਰੀ ਦਾ ਕੀ ਹੋਇਆ ਭਾਜੀ? ਮੈਂ ਤੁਹਾਡੇ ਤੇ ਮੋਟਰਸਾਈਕਲ ਮਾਰ ਕੇ ਸੌਰੀ ਕਹਾਂ, ਤੁਹਾਨੂੰ ਗੁੱਸਾ ਨਹੀਂ ਲੱਗੇਗਾ? ਸੌਰੀ ਕਰਕੇ ਚਲੇ।
ਛੱਡੋ ਭਾਜੀ।
ਓ ਨਹੀਂ, ਨਹੀਂ, ਚੋਰੀ।
ਭਾਈ, ਰਹਿਣ ਦੋ ਤੁਸੀਂ।
ਕਿੱਥੇ, ਕਿੱਥੇ ਵੱਜੀ ਤੁਹਾਡੇ?
ਭਾਜੀ, ਉਹਨੂੰ ਸੌਰੀ ਕਹਿ ਤਾ।
ਓ ਨਹੀਂ।
ਬੈਲੈਂਸ ਹੋਇਆ।
ਭਾਜੀ, اوہنوں ਸੌਰੀ ਕਹਿ ਤਾ ਯਾਰ, ਤੁਸੀਂ ਕਮਾਲ ਦੀ ਕਹਿੰਦੇ, ਛੱਡੋ ਪਰਾਂ ਫਿਰ।
ਪਤਾ ਕੀ ਚੱਕਰ ਹੈਗਾ, ਹੈਗੇ ਮੁਸ਼ਕੰਡੇ। ਕੱਲ੍ਹ ਨੂੰ ਸਾਡਾ ਬੱਚਾ ਥੱਲੇ ਆ ਸਕਦਾ, ਬੱਚੇ ਤੇ ਖੇਡਦੇ ਪਰ। ਭਾਜੀ, ਮੈਂ ਪ੍ਰਧਾਨ ਆ, ਪ੍ਰਧਾਨ ਸਾਹਿਬ ਨੇ ਕਿਹਾ ਹੋਇਆ ਬਾਹਰ ਦੇ ਬੰਦੇ ਨੂੰ ਇੱਥੇ ਫੁੜਕਣ ਨਹੀਂ ਦੇਣਾ।
ਭਾਜੀ, ਭਾਈ ਜਾਓ ਯਾਰ। ਠੀਕ ਹੈ, ਠੀਕ ਹੈ ਜੀ, thank you, thank you ਭਾਜੀ।
ਅੱਗੋਂ ਮਹੱਲੇ 'ਚ ਨਾ ਆਈਂ।
ਭਾਈ ਯਾਰ, ਮੈਂ ਤੁਹਾਨੂੰ ਚੰਗੀ ਭਲੀ ਸੌਰੀ ਕਹਿ ਰਿਹਾ, ਮੇਰੇ ਐਵੇਂ ਕੁੱਟ ਪਵਾਤੀ ਤੁਸੀਂ।
ਯਾਰ, ਅਸਲ 'ਚ ਨਾ ਮਹੱਲੇ ਸਾਡੇ ਭਾਈਚਾਰਾ ਹੈ, ਭਾਈਚਾਰੇ ਦਾ ਫਾਇਦਾ ਵੀ ਹੁੰਦਾ ਤੇ ਕਿਸੇ ਨਾ ਕਿਸੇ ਨੂੰ ਨੁਕਸਾਨ ਵੀ ਹੁੰਦਾ।
ਇਹ ਜਿਹੜਾ ਪਿੱਛੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਇਹਨਾਂ ਹੜ੍ਹਾਂ ਨੇ ਬਿਲਕੁਲ ਸਾਬਤ ਕਰ ਦਿੱਤਾ ਹੈ। ਦੁਬਾਰਾ ਇਹ ਗੱਲ ਕਰ ਰਿਹਾ ਕਿ ਭਾਈਚਾਰੇ ਹੋਣ ਦਾ ਕਿੰਨਾ ਫਾਇਦਾ ਹੈ, ਕਿ ਮੁਸੀਬਤ ਆਉਣ ਤੇ ਸਾਡੇ ਨਾਲ ਖੜ੍ਹੇ ਹੋਏ ਨੇ ਯੂਥ, ਜਿਨ੍ਹਾਂ ਨੂੰ ਆਪਾਂ ਕਹਿੰਦੇ ਸੀ ਸਾਡਾ ਪੰਜਾਬ ਦਾ ਯੂਥ ਨਸ਼ੇ 'ਚ ਪੈ ਚੁੱਕਾ ਹੈ, ਅੱਜ ਉਹਨਾਂ ਨੇ ਸਾਬਤ ਕਰ ਦਿੱਤਾ। ਜਿੱਥੇ ਸਾਨੂੰ ਭੀੜ ਆਉਂਦੀ ਹੈ, ਜਦੋਂ ਵੀ ਕਦੀ ਜੰਗ ਲੱਗਦੀ ਹੈ, ਸਭ ਤੋਂ ਪਹਿਲਾਂ ਪੰਜਾਬੀ ਅੱਗੇ ਹੁੰਦੇ ਆ। ਉਹ ਵੀ ਇੱਕ ਭਾਈਚਾਰੇ ਨਾਲ ਹੁੰਦੇ ਆ, ਜੈਕਾਰਾ ਬੋਲ ਕੇ ਹਮਲਾ ਕਰਦੇ ਨੇ, ਆਪਾਂ ਦੀ ਜਿੱਤ ਹੁੰਦੀ ਹੈ। ਅੱਜ ਵੀ ਜਦੋਂ ਪੰਜਾਬ ਦੇ ਵਿੱਚ ਹਮਲਾ ਹੋਇਆ ਹੜ੍ਹਾਂ ਦਾ, ਜਦੋਂ ਹੜ੍ਹ ਆਏ ਨੇ, ਉਸ ਤੋਂ ਜ਼ਿਆਦਾ ਅਨਾਜ ਦੇ ਹੜ੍ਹ ਆਏ ਨੇ। ਇੰਨਾ ਅਨਾਜ ਅਸੀਂ ਆਪਣੀ ਧਰਤੀ ਤੇ ਪੈਦਾ ਨਹੀਂ ਕੀਤਾ ਹੋਣਾ, ਜਿਹੜੀਆਂ ਦੂਜੀ ਸਟੇਟਾਂ ਤੋਂ ਟਰਾਲੀਆਂ ਭਰ ਭਰ ਕੇ, ਟਰਾਲੀਆਂ ਭਰ ਭਰ ਕੇ ਆਈਆਂ, ਤੇ ਅੱਜ ਵੀ ਉਹ ਅਨਾਜ ਪੂਰਾ ਹੈ, ਅਨਾਜ ਦੀ ਲੋੜ ਨਹੀਂ। ਹੁਣ ਅਸੀਂ ਭਾਈਚਾਰੇ ਵਿੱਚ ਇੱਕ ਗੱਲ ਦੱਸਣਾ ਚਾਹਾਂਗੇ, ਅਨਾਜ ਤੇ ਪਹੁੰਚਿਆ, ਪਹੁੰਚਦਾ ਰਹਿਣਾ। ਇਹ ਸਾਡੇ ਪੰਜਾਬ ਦੇ, ਸਾਡੇ ਗੁਰੂਆਂ ਪੀਰਾਂ ਨੇ ਸਾਡੀ ਆਦਤ ਪਾਈ ਹੋਈ ਹੈ, ਵੰਡ ਛਕੋ, ਉਹ ਚੱਲ ਰਿਹਾ। ਹੁਣ ਇੱਕ ਨਵੀਂ ਚੀਜ਼ ਦੀ ਲੋੜ ਪੈਣੀ ਹੈ। ਜਦੋਂ ਹੜ੍ਹ ਖਤਮ ਹੋ ਗਏ, ਪਾਣੀ ਚਲੇ ਗਿਆ, ਰੇਤਾ ਆਈ, ਮਿੱਟੀ ਆਈ ਆ, ਉਹਦਾ ਆਪਾਂ ਸਾਰਾ ਸਾਫ਼ ਕਰਨਾ। ਜਿਹੜੇ ਵਿਚਾਰੇ ਪਹਿਲਾਂ ਹੀ, ਜਿਨ੍ਹਾਂ ਦਾ ਸਭ ਕੁਝ ਖਤਮ ਹੋ ਗਿਆ, ਜਿਨ੍ਹਾਂ ਘਰ ਭਾਂਡੇ ਵੀ ਨਹੀਂ ਹੈਗੇ, ਜਿਨ੍ਹਾਂ ਘਰ ਕੁਝ ਖਾਣ ਨੂੰ ਨਹੀਂ ਹੈਗਾ, ਉਹ ਵਿਚਾਰੇ ਆਪਣੇ ਖੇਤ ਕਿੱਦਾਂ ਸਾਂਭਣਗੇ? ਹੁਣ ਅਸੀਂ ਭਾਈਚਾਰਾ ਦਿਖਾਣਾ ਕਿ ਹੁਣ ਆਪਣੇ ਆਪਣੇ ਟਰੈਕਟਰ, ਵੱਡੀਆਂ ਮਸ਼ੀਨਾਂ ਲੈ ਕੇ ਉਹਨਾਂ ਪਿੰਡਾਂ 'ਚ ਪਹੁੰਚੋ, ਮਸ਼ੀਨਾਂ ਨਾਲ ਸਾਰਾ ਕੁਝ ਸਾਫ਼ ਕਰੋ। ਜਿਹੜੇ ਡੰਗਰ ਬਹੁਤ ਜ਼ਿਆਦਾ ਮਰ ਚੁੱਕੇ ਆ, ਉਸ ਨੂੰ ਜਲਦੀ ਸਾਰਾ ਸਾਂਭੀਏ, ਕਿਉਂਕਿ ਹੁਣ ਅੱਗੋਂ ਆਉਣ ਵਾਲੇ ਟਾਈਮ ਤੇ ਬਿਮਾਰੀਆਂ ਪੈਦਾ ਹੋਣੀਆਂ। ਹੁਣ ਸਾਨੂੰ ਦਵਾਈਆਂ ਦੇ ਲੰਗਰ ਚਾਹੀਦੇ ਆ। ਡਾਕਟਰ ਜਿਹੜੇ, ਮੈਂ ਨਹੀਂ ਕਹਿੰਦਾ ਬਹੁਤ ਸਾਰੇ ਪੈਸੇ ਕਮਾ ਰਹੇ ਨੇ, ਪੈਸੇ ਕਮਾਉਂਦੇ ਠੀਕ ਹੈ, ਉਹਨਾਂ ਦੀ ਕੁਆਲੀਫਿਕੇਸ਼ਨ, ਉਹਨਾਂ ਨੇ ਮਿਹਨਤ ਕੀਤੀ ਹੈ। ਅੱਜ ਡਾਕਟਰਾਂ ਦੀ ਲੋੜ ਪੈ ਗਈ, ਡਾਕਟਰਾਂ ਦੀ ਟੀਮਾਂ ਦੀ ਲੋੜ ਪੈ ਗਈ। ਭਾਜੀ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਭਾਵੇਂ ਐਤਵਾਰ ਦੇ ਐਤਵਾਰ, ਭਾਵੇਂ ਜਿਹੜਾ ਦਿਨ ਤੁਹਾਡਾ ਹੌਸਪੀਟਲ ਤੋਂ ਵਿਹਲਾ, ਆਪਣੀ ਟੇਬਲ ਕੁਰਸੀ, ਨਰਸਾਂ ਨੂੰ ਤੇ ਕੰਪਾਊਂਡਰਾਂ ਨੂੰ ਲੈ ਕੇ ਭਾਈਚਾਰਾ ਦਿਖਾਓ ਤੇ ਉੱਥੇ ਜਾ ਕੇ ਫ੍ਰੀ ਦਵਾਈਆਂ ਦਾ ਤੇ ਫ੍ਰੀ ਇਲਾਜ ਦਾ ਲੰਗਰ ਲਗਾਓ। ਹੱਥ ਜੋੜ ਕੇ ਬੇਨਤੀ ਹੈ ਜੀ, ਆਪਣੇ ਪੰਜਾਬ ਨੂੰ ਸਾਂਭੋ, ਆਪਣੇ ਦੇਸ਼ ਨੂੰ ਸਾਂਭੋ ਭਾਈਚਾਰੇ ਨਾਲ। ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਪ੍ਰੋਗਰਾਮ ਲੈ ਕੇ ਕੁਝ ਤੇ ਕਰੋ ਵਿਚਾਰ, ਇੱਕ ਨਵੇਂ ਟੌਪਿਕ ਦੇ ਨਾਲ। ਧੰਨਵਾਦ ਜੀ।